ਅੱਜ ਮੇਰਾ ਵਿਆਹ ਸੀ। ਹਰ ਕੁੜੀ ਦੇ ਆਪਣੇ ਵਿਆਹ ਨੂੰ ਲੈ ਕੇ ਬਹੁਤ ਸਾਰੇ ਸੁਪਨੇ ਹੁੰਦੇ ਹਨ। ਉਹ ਆਪਣੇ ਦਿਲ ਦੇ ਅਰਮਾਨਾਂ ਨੂੰ ਆਪਣੇ ਵਿਆਹ ਦੇ ਲਈ ਸੰਭਾਲ ਕੇ ਰੱਖਦੀ ਹੈ। ਪਰ ਜੋ ਮੇਰਾ ਵਿਆਹ ਹੋਇਆ, ਉਹ ਹੋਰ ਵਿਆਹਾਂ ਤੋਂ ਥੋੜ੍ਹਾ ਵੱਖਰਾ ਸੀ। ਇਹ ਵਿਆਹ ਨਹੀਂ ਸੀ, ਸਗੋਂ ਵਿਆਹ ਤੋਂ ਜ਼ਿਆਦਾ ਇੱਕ ਸੌਦਾ ਸੀ, ਮੇਰੀ ਮਜਬੂਰੀ ਦਾ ਸੌਦਾ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ। ਮੇਰੇ ਸਹੁਰਿਆਂ ਵਿੱਚ ਸਿਰਫ ਮੇਰਾ ਪਤੀ ਤੇ ਮੇਰਾ ਸਹੁਰਾ ਹੀ ਸਨ। ਮੇਰਾ ਸਵਾਗਤ ਕਰਨ ਲਈ ਉੱਥੇ ਕੋਈ ਨਹੀਂ ਸੀ। ਮੈਨੂੰ ਸਿੱਧਾ ਮੇਰੇ ਪਤੀ ਦੇ ਕਮਰੇ ਵਿੱਚ ਭੇਜ ਦਿੱਤਾ ਗਿਆ। ਮੈਂ ਦੁਲਹਨ ਬਣੀ ਬੈਠੀ ਸੀ। ਸਾਦਾ ਜਿਹਾ ਜੋੜਾ ਪਾਇਆ ਹੋਇਆ ਸੀ। ਆਉਣ ਵਾਲੇ ਵੇਲੇ ਦੇ ਡਰ ਕਾਰਨ ਮੇਰਾ ਦਿਲ ਤੇਜ਼-ਤੇਜ਼ ਧੜਕ ਰਿਹਾ ਸੀ ਅਤੇ ਹੱਥਾਂ ਉੱਤੇ ਵਾਰ-ਵਾਰ ਪਸੀਨਾ ਆ ਰਿਹਾ ਸੀ। ਜੋ ਮੈਂ ਆਪਣੇ ਪਤੀ ਬਾਰੇ ਗੱਲਾਂ ਸੁਣੀਆਂ ਹੋਈਆਂ ਸਨ, ਉਹ ਵਾਰ-ਵਾਰ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸਨ ਕਿ ਕਮਲੀਏ, ਇਸ ਮੁੰਡੇ ਨਾਲ ਵਿਆਹ ਨਾ ਕਰਵਾਈਂ, ਉਹ ਇੱਕ ਸਨਕੀ ਹੈ, ਪਾਗਲ ਹੈ, ਉਹ ਤਾਂ ਇੱਕ ਸਾਈਕੋ ਹੈ। ਤੂੰ ਤਾਂ ਚੰਗੀ ਭਲੀ ਪੜ੍ਹੀ ਲਿਖੀ ਕੁੜੀ ਹੈ, ਫਿਰ ਕਿਸੇ ਪਾਗਲ ਇਨਸਾਨ ਨਾਲ ਵਿਆਹ ਕਰਨ ਦੀ ਬੇਵਕੂਫੀ ਕਿਉਂ ਕਰ ਰਹੀ ਹੈ? ਇੱਕ ਤੋਂ ਬਾਅਦ ਇੱਕ ਗੱਲ ਮੇਰੇ ਦਿਮਾਗ ਵਿੱਚ ਚੱਲ ਰਹੀ ਸੀ। ਘਬਰਾਹਟ ਦੇ ਕਾਰਨ ਮੇਰਾ ਗਲਾ ਸੁੱਕ ਰਿਹਾ ਸੀ। ਮੈਂ ਆਪਣੀ ਘਬਰਾਹਟ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇੰਨੇ ਵਿੱਚ ਮੇਰਾ ਪਤੀ ਕਮਰੇ ਦੇ ਅੰਦਰ ਆ ਗਿਆ। ਮੈਂ ਥੋੜ੍ਹੀ ਜਿਹੀ ਸਿਮਟ ਗਈ। ਉਹ ਆ ਕੇ ਮੇਰੇ ਕੋਲ ਬੈੱਡ ਉੱਤੇ ਬੈਠ ਗਿਆ ਅਤੇ ਕਹਿਣ ਲੱਗਾ, ਆਪਣਾ ਘੁੰਡ ਚੁੱਕੋ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗੀ, ਪਰ ਮੈਂ ਪਹਿਲਾਂ ਹੀ ਉਸ ਦੇ ਬਾਰੇ ਇੰਨੀਆਂ ਅਜੀਬ-ਅਜੀਬ ਗੱਲਾਂ ਸੁਣ ਚੁੱਕੀ ਸੀ, ਇਸ ਲਈ ਮੈਂ ਉਸ ਦੀ ਗੱਲ ਮੰਨ ਲਈ ਅਤੇ ਆਪਣਾ ਘੁੰਡ ਖੁਦ ਹੀ ਚੁੱਕ ਲਿਆ। ਪਰ ਜਿਵੇਂ ਹੀ ਮੇਰੀ ਨਿਗਾਹ ਉਸ ਦੇ ਚਿਹਰੇ ਉੱਤੇ ਪਈ ਤਾਂ ਮੈਂ ਹੈਰਾਨ ਰਹਿ ਗਈ ਅਤੇ ਉਹ ਵੀ ਹੈਰਾਨ ਹੋ ਕੇ ਅਜੀਬ ਨਜ਼ਰਾਂ ਨਾਲ ਮੇਰੇ ਵੱਲ ਵੇਖਣ ਲੱਗਾ। ਕਾਫੀ ਦੇਰ ਤੱਕ ਉਹ ਮੈਨੂੰ ਟਿਕਟਿਕੀ ਲਗਾ ਕੇ ਵੇਖਦਾ ਰਿਹਾ। ਪਤਾ ਨਹੀਂ ਉਸ ਨੂੰ ਕੀ ਹੋਇਆ ਕਿ ਉਹ ਇੱਕਦਮ ਉੱਠ ਕੇ ਕਮਰੇ ਦੀ ਛੱਤ ਵੱਲ ਚਲਾ ਗਿਆ। ਮੇਰਾ ਨਾਮ ਸੁਰਭੀ ਹੈ ਅਤੇ ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਘਰ ਵਿੱਚ ਮੇਰੇ ਨਾਲ ਮੰਮੀ, ਪਾਪਾ ਜੀ ਅਤੇ ਮੇਰਾ ਇੱਕ ਛੋਟਾ ਭਰਾ ਵੀ ਹੈ। ਭਰਾ ਹਾਲੇ ਛੋਟਾ ਹੈ ਅਤੇ ਸਰਕਾਰੀ ਸਕੂਲ ਵਿੱਚ ਪੜ੍ਹ ਰਿਹਾ ਸੀ, ਜਦੋਂ ਕਿ ਮੈਂ ਇੰਟਰ ਪਾਸ ਕਰਕੇ ਇੱਕ ਚੰਗੀ ਅਤੇ ਮਸ਼ਹੂਰ ਯੂਨੀਵਰਸਿਟੀ ਵਿੱਚ ਸਕਾਲਰਸ਼ਿਪ 'ਤੇ ਪੜ੍ਹ ਰਹੀ ਸੀ। ਇੱਥੇ ਮੇਰੇ ਵਰਗੀਆਂ ਕੁੜੀਆਂ ਬਹੁਤ ਘੱਟ ਸੀ ਜੋ ਗਰੀਬ ਪਰਿਵਾਰ ਤੋਂ ਸਨ। ਇੱਥੇ ਤਾਂ ਅਮੀਰ ਘਰਾਂ ਦੇ ਚੰਗੇ-ਚੰਗੇ ਮੁੰਡੇ ਤੇ ਕੁੜੀਆਂ ਪੜ੍ਹਨ ਆਉਂਦੇ ਸਨ। ਇਸ ਲਈ ਮੈਂ ਸ਼ੁਰੂ ਤੋਂ ਹੀ ਆਪਣੇ ਵਿੱਚ ਹੀ ਮਸਤ ਰਹਿੰਦੀ ਸੀ। ਕਾਲਜ ਵਿੱਚ ਮੇਰੀ ਕਿਸੇ ਨਾਲ ਦੋਸਤੀ ਨਹੀਂ ਸੀ ਅਤੇ ਹੁਣ ਯੂਨੀਵਰਸਿਟੀ ਵਿੱਚ ਵੀ ਮੈਂ ਕਿਸੇ ਨਾਲ ਦੋਸਤੀ ਨਹੀਂ ਕੀਤੀ ਸੀ। ਸਿਰਫ ਪ੍ਰੋਜੈਕਟ ਲਈ ਕਲਾਸ ਦਾ ਜੋ ਗਰੁੱਪ ਸਰ ਨੇ ਬਣਾਇਆ ਸੀ, ਉਹਨਾਂ ਨਾਲ ਕਦੇ-ਕਦੇ ਸਟੱਡੀ ਡਿਸਕਸ਼ਨ ਕਰ ਲੈਂਦੀ ਸੀ। ਪਰ ਇਹਨਾਂ ਦਿਨਾਂ ਵਿੱਚ ਇੱਕ ਮੁੰਡਾ ਅਰਮਾਨ ਮਾਈਗ੍ਰੇਟ ਹੋ ਕੇ ਸਾਡੇ ਡਿਪਾਰਟਮੈਂਟ ਵਿੱਚ ਆ ਗਿਆ।
ਉਸ ਦੇ ਆਉਂਦੇ ਹੀ ਸਾਰ ਡਿਪਾਰਟਮੈਂਟ ਵਿੱਚ ਉਸ ਦੀ ਚਰਚਾ ਹੋਣ ਲੱਗੀ। ਉਹ ਬਹੁਤ ਹੈਂਡਸਮ ਸੀ ਅਤੇ ਹਰ ਕੁੜੀ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ। ਜਦੋਂ ਮੈਂ ਪਹਿਲੀ ਵਾਰ ਉਸ ਨੂੰ ਵੇਖਿਆ ਤਾਂ ਵੇਖਦੇ ਹੀ ਆਪਣਾ ਦਿਲ ਹਾਰ ਬੈਠੀ। ਪਰ ਉਹ ਤਾਂ ਇੱਕ ਅਜਿਹਾ ਚੰਦਰਮਾ ਸੀ ਜਿਸ ਨੂੰ ਛੂਹਣ ਦੀ ਖੁਆਇਸ਼ ਤਾਂ ਰੱਖੀ ਜਾ ਸਕਦੀ ਸੀ, ਪਰ ਛੂਹਿਆ ਨਹੀਂ ਜਾ ਸਕਦਾ ਸੀ। ਮੇਰੇ ਨਾਲ ਇਹ ਸਭ ਕੁਝ ਪਹਿਲੀ ਵਾਰ ਹੋ ਰਿਹਾ ਸੀ, ਪਰ ਮੈਂ ਆਪਣੀਆਂ ਭਾਵਨਾਵਾਂ ਕਦੇ ਵੀ ਚਿਹਰੇ 'ਤੇ ਆਉਣ ਨਹੀਂ ਦਿੱਤੀਆਂ। ਜਦੋਂ ਕਲਾਸ ਵਿੱਚ ਨਵੇਂ ਗਰੁੱਪ ਬਣੇ ਤਾਂ ਅਰਮਾਨ ਮੇਰੇ ਗਰੁੱਪ ਵਿੱਚ ਸ਼ਾਮਲ ਹੋ ਗਿਆ। ਹੁਣ ਅਕਸਰ ਇਹ ਹੋਣ ਲੱਗਾ ਕਿ ਸਾਡੀ ਗੱਲਬਾਤ ਪੜ੍ਹਾਈ ਦੇ ਸਿਲਸਿਲੇ ਵਿੱਚ ਹੋਣ ਲੱਗੀ। ਕਦੇ-ਕਦੇ ਤਾਂ ਅਰਮਾਨ ਮੇਰੇ ਨੋਟਿਸ ਵੀ ਬਣਾ ਦਿੰਦਾ ਸੀ। ਉਹ ਹਰ ਤਰੀਕੇ ਨਾਲ ਪੜ੍ਹਾਈ ਵਿੱਚ ਮੇਰੀ ਮਦਦ ਕਰਦਾ ਸੀ। ਅਸਾਈਨਮੈਂਟਸ ਵਿੱਚ ਮੇਰੇ ਨਾਲ ਬੈਠ ਕੇ ਮਦਦ ਕਰਦਾ। ਹਾਲਾਂਕਿ ਕਿਸੇ ਹੋਰ ਕੁੜੀ ਨਾਲ ਤਾਂ ਉਹ ਗੱਲ ਵੀ ਨਹੀਂ ਕਰਦਾ ਸੀ। ਕੁਝ ਕੁੜੀਆਂ ਤਾਂ ਮੈਨੂੰ ਆ ਕੇ ਕਹਿਣ ਲੱਗੀਆਂ ਕਿ ਅਰਮਾਨ ਤੈਨੂੰ ਪਸੰਦ ਕਰਦਾ ਹੈ, ਪਰ ਮੈਂ ਉਹਨਾਂ ਦੀਆਂ ਗੱਲਾਂ ਇੱਕ ਕੰਨ ਨਾਲ ਸੁਣਦੀ ਤੇ ਦੂਜੇ ਨਾਲ ਕੱਢ ਦਿੰਦੀ, ਕਿਉਂਕਿ ਮੈਨੂੰ ਆਪਣੀ ਔਕਾਤ ਦਾ ਪੂਰਾ ਅਹਿਸਾਸ ਸੀ। ਬੇਸ਼ੱਕ ਮੈਂ ਬਹੁਤ ਖੂਬਸੂਰਤ ਸੀ, ਪਰ ਮੇਰਾ ਦਰਜਾ ਅਰਮਾਨ ਦੇ ਦਰਜੇ ਦੇ ਨਾਲ ਮੇਲ ਨਹੀਂ ਖਾਂਦਾ ਸੀ। ਉਹ ਕੋਈ ਪਾਗਲ ਨਹੀਂ ਸੀ ਜੋ ਇੰਨੀਆਂ ਸਾਰੀਆਂ ਵਧੀਆ ਕੁੜੀਆਂ ਨੂੰ ਛੱਡ ਕੇ ਮੈਨੂੰ ਪਸੰਦ ਕਰੇ। ਉਹ ਦੇਸ਼ ਦੀ ਇੱਕ ਹਾਈ-ਫਾਈ ਪ੍ਰੋਫਾਈਲ ਫੈਮਿਲੀ ਨਾਲ ਸੰਬੰਧ ਰੱਖਦਾ ਸੀ, ਜਦੋਂ ਕਿ ਮੈਂ ਇੱਕ ਨੀਵੇਂ ਵਰਗ ਨਾਲ ਸੰਬੰਧਿਤ ਸੀ, ਜਿਸ ਦਾ ਪਿਓ ਬਾਜ਼ਾਰ ਵਿੱਚ ਸਬਜ਼ੀ ਵੇਚਦਾ ਸੀ। ਯੂਨੀਵਰਸਿਟੀ ਦਾ ਪਹਿਲਾ ਸਮਾਂ ਕਿਵੇਂ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਨਾ ਮੈਂ ਕਦੇ ਅਰਮਾਨ ਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਅਤੇ ਨਾ ਹੀ ਅਰਮਾਨ ਨੇ ਕਦੇ ਮੇਰੇ ਨਾਲ ਕੋਈ ਲੋੜ ਤੋਂ ਵੱਧ ਗੱਲ ਕੀਤੀ। ਅੱਜ ਯੂਨੀਵਰਸਿਟੀ ਦਾ ਆਖਰੀ ਦਿਨ ਸੀ, ਪਰ ਅੱਜ ਅਰਮਾਨ ਨਹੀਂ ਆਇਆ। ਮੇਰੇ ਦਿਲ ਨੂੰ ਇੱਕ ਅਜੀਬ ਤਰ੍ਹਾਂ ਦੀ ਬੇਚੈਨੀ ਹੋ ਰਹੀ ਸੀ। ਮੈਂ ਬਹੁਤ ਉਡੀਕ ਕੀਤੀ। ਮੈਂ ਇੱਕ ਆਖਰੀ ਵਾਰ ਉਸ ਨੂੰ ਵੇਖਣਾ ਚਾਹੁੰਦੀ ਸੀ, ਪਰ ਪਤਾ ਨਹੀਂ ਉਹ ਕਿਉਂ ਨਹੀਂ ਆਇਆ। ਅਸੀਂ ਤਾਂ ਕਦੇ ਇੱਕ ਦੂਜੇ ਨੂੰ ਨੰਬਰ ਵੀ ਨਹੀਂ ਦਿੱਤੇ ਸਨ, ਕਦੇ ਲੋੜ ਹੀ ਨਹੀਂ ਪਈ ਅਤੇ ਅੱਜ ਆਖਰੀ ਦਿਨ ਵੀ ਉਹ ਨਹੀਂ ਆਇਆ। ਮੈਂ ਬਹੁਤ ਹੀ ਭਾਰੀ ਦਿਲ ਨਾਲ ਯੂਨੀਵਰਸਿਟੀ ਤੋਂ ਘਰ ਆ ਗਈ। ਮੇਰਾ ਆਖਰੀ ਦਿਨ ਬਹੁਤ ਮਾੜਾ ਲੰਘਿਆ। ਕੁਝ ਦਿਨ ਤਾਂ ਯੂਨੀਵਰਸਿਟੀ ਦੀ ਥਕਾਵਟ ਲਾਹੁਣ ਵਿੱਚ ਹੀ ਲੰਘ ਗਏ, ਪਰ ਫਿਰ ਯੂਨੀਵਰਸਿਟੀ ਛੱਡਣ ਤੋਂ ਕੁਝ ਸਮੇਂ ਬਾਅਦ ਜ਼ਿੰਦਗੀ ਨੇ ਅਜਿਹਾ ਮੋੜ ਲਿਆ ਕਿ ਮੈਂ ਹੈਰਾਨ ਰਹਿ ਗਈ। ਪਿਤਾ ਜੀ ਨੂੰ ਇੱਕਦਮ ਕੰਮ ਕਰਦਿਆਂ ਹੋਇਆਂ ਹਾਰਟ ਅਟੈਕ ਆ ਗਿਆ। ਉਹ ਕਈ ਦਿਨ ਹਸਪਤਾਲ ਵਿੱਚ ਦਾਖਲ ਰਹੇ। ਕੰਮ ਤਾਂ ਰੁਕਿਆ ਹੀ, ਨਾਲ-ਨਾਲ ਟੈਸਟਾਂ ਦੌਰਾਨ ਪਤਾ ਲੱਗਿਆ ਕਿ ਪਿਤਾ ਜੀ ਦੇ ਦਿਲ ਦੇ ਵਾਲਵਜ਼ ਬੰਦ ਹਨ ਅਤੇ ਦਿਲ ਦੀ ਮੇਜਰ ਸਰਜਰੀ ਕਰਵਾਉਣੀ ਪਵੇਗੀ। ਸਾਡੇ ਕੋਲ ਇੰਨੀ ਪਹੁੰਚ ਨਹੀਂ ਸੀ ਕਿ ਅਸੀਂ ਇੰਨਾ ਮਹਿੰਗਾ ਇਲਾਜ ਕਰਵਾ ਸਕੀਏ। ਫਿਲਹਾਲ ਸਰਕਾਰੀ ਹਸਪਤਾਲ ਤੋਂ ਇਲਾਜ ਕਰਵਾ ਕੇ ਪਿਤਾ ਜੀ ਘਰ ਆ ਗਏ। ਪਰ ਡਾਕਟਰ ਨੇ ਕਹਿ ਦਿੱਤਾ ਸੀ ਕਿ ਉਹਨਾਂ ਨੂੰ ਸਖਤ ਆਰਾਮ ਦੀ ਲੋੜ ਹੈ। ਹੁਣ ਪਿਤਾ ਜੀ ਜ਼ਿਆਦਾਤਰ ਘਰ ਵਿੱਚ ਹੀ ਰਹਿੰਦੇ ਸਨ। ਉਹ ਬਹੁਤ ਕੋਸ਼ਿਸ਼ ਕਰਦੇ ਕਿ ਕੰਮ 'ਤੇ ਜਾਣ, ਪਰ ਮੈਂ ਉਹਨਾਂ ਨੂੰ ਰੋਕ ਲੈਂਦੀ। ਇੱਕ ਦਿਨ ਉਹ ਮੈਨੂੰ ਦੱਸੇ ਤੋਂ ਬਿਨਾਂ ਕੰਮ 'ਤੇ ਚਲੇ ਗਏ ਤਾਂ ਉਹਨਾਂ ਦੀ ਤਬੀਅਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਤਾਂ ਉਦੋਂ ਪਿਤਾ ਜੀ ਨੇ ਖੁਦ ਹੀ ਕਹਿ ਦਿੱਤਾ ਸੀ ਕਿ ਹੁਣ ਜਦੋਂ ਤੱਕ ਮੈਂ ਠੀਕ ਨਹੀਂ ਹੋ ਜਾਂਦਾ, ਕੰਮ 'ਤੇ ਨਹੀਂ ਜਾਵਾਂਗਾ। ਪਰ ਇਹ ਸਭ ਕਿੰਨੇ ਕੁ ਦਿਨ ਚੱਲ ਸਕਦਾ ਸੀ।
ਘਰ ਵਿੱਚ ਜਿੰਨਾ ਰਾਸ਼ਨ ਸੀ ਉਹ ਖਤਮ ਹੋਣ ਵਾਲਾ ਸੀ। ਜਿੰਨਾ ਵੀ ਜਮ੍ਹਾਂ ਪੈਸਾ ਸੀ ਉਹ ਵੀ ਥੋੜ੍ਹਾ-ਥੋੜ੍ਹਾ ਕਰਕੇ ਖਤਮ ਹੁੰਦਾ ਗਿਆ। ਅਸੀਂ ਆਪਣਾ ਘਰ ਵੀ ਬਦਲ ਲਿਆ, ਇੱਕ ਘੱਟ ਕਿਰਾਏ ਵਾਲਾ ਛੋਟਾ ਘਰ ਲੈ ਲਿਆ। ਮਾਂ ਦਾ ਪਰੇਸ਼ਾਨ ਚਿਹਰਾ ਵੇਖ ਕੇ ਮੈਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਸੀ। ਭਰਾ ਤਾਂ ਹਾਲੇ ਬਹੁਤ ਛੋਟਾ ਸੀ, ਇਸ ਲਈ ਇਹ ਤਾਂ ਸਵਾਲ ਹੀ ਨਹੀਂ ਸੀ ਕਿ ਉਹ ਕੰਮ ਕਰੇਗਾ, ਤਾਂ ਹੁਣ ਮੈਨੂੰ ਹੀ ਬਾਹਰ ਕਦਮ ਰੱਖਣਾ ਪੈਣਾ ਸੀ। ਸਭ ਤੋਂ ਪਹਿਲਾਂ ਤਾਂ ਪਿਤਾ ਜੀ ਦੀ ਸਬਜ਼ੀ ਵਾਲੀ ਰੇਹੜੀ ਘਰ ਦੇ ਬਾਹਰ ਲਾ ਲਈ। ਮੈਂ ਹਰ ਰੋਜ਼ ਸਵੇਰੇ ਮਾਂ ਦੇ ਨਾਲ ਮੰਡੀ ਤੋਂ ਤਾਜ਼ੀ ਸਬਜ਼ੀ ਲਿਆਉਂਦੀ ਅਤੇ ਘਰ ਦੇ ਬਾਹਰ ਰੱਖ ਕੇ ਵੇਚਣ ਲੱਗ ਪਈ। ਪਰ ਇਸ ਵਿੱਚ ਇੰਨਾ ਨਹੀਂ ਬਚਦਾ ਸੀ ਕਿ ਘਰ ਦੇ ਰੋਜ਼ਾਨਾ ਦੇ ਖਰਚੇ ਪੂਰੇ ਹੋ ਜਾਣ। ਪਰ ਹੁਣ ਪਿਤਾ ਜੀ ਦੇ ਇਲਾਜ ਲਈ ਪੈਸੇ ਕਿੱਥੋਂ ਆਉਂਦੇ? ਇਸ ਲਈ ਮੈਂ ਇੱਕ ਫੈਸਲਾ ਕੀਤਾ ਕਿ ਮੈਂ ਕੋਈ ਨੌਕਰੀ ਕਰ ਲੈਂਦੀ ਹਾਂ ਅਤੇ ਮਾਂ ਨੂੰ ਇਹ ਗੱਲ ਦੱਸ ਦਿੱਤੀ। ਮਾਂ ਨੇ ਮੈਨੂੰ ਬਹੁਤ ਰੋਕਿਆ, ਪਰ ਮੈਂ ਆਪਣੀ ਗੱਲ 'ਤੇ ਡਟੀ ਰਹੀ ਅਤੇ ਪਿਤਾ ਜੀ ਤੋਂ ਇਜਾਜ਼ਤ ਲੈ ਲਈ। ਇਜਾਜ਼ਤ ਦਿੰਦਿਆਂ ਪਿਤਾ ਜੀ ਦਾ ਦਿਲ ਵੀ ਬਹੁਤ ਭਾਰੀ ਹੋ ਗਿਆ ਸੀ, ਕਿਉਂਕਿ ਉਹਨਾਂ ਨੇ ਮੇਰੇ ਲਈ ਕੁਝ ਹੋਰ ਸੁਪਨੇ ਵੇਖੇ ਸਨ। ਪਰ ਹੁਣ ਇੱਕਦਮ ਬਦਲਦੇ ਹਾਲਾਤਾਂ ਨੇ ਉਹ ਸਾਰੇ ਸੁਪਨੇ ਅਧੂਰੇ ਛੱਡ ਦਿੱਤੇ ਸਨ। ਪਿਤਾ ਜੀ ਦੀ ਪਰਮਿਸ਼ਨ ਮਿਲਦਿਆਂ ਹੀ ਮੈਂ ਅਗਲੇ ਦਿਨ ਵੱਖ-ਵੱਖ ਥਾਵਾਂ 'ਤੇ ਨੌਕਰੀ ਲਈ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ। ਅਖਬਾਰ ਮੰਗਵਾਇਆ, ਉਸ ਵਿੱਚ ਨੌਕਰੀਆਂ ਦੇ ਇਸ਼ਤਿਹਾਰ ਵੇਖ ਕੇ ਕਈ ਥਾਵਾਂ 'ਤੇ ਅਰਜ਼ੀ ਦਿੱਤੀ। ਪੂਰਾ ਇੱਕ ਮਹੀਨਾ ਮੈਂ ਨੌਕਰੀ ਲਈ ਅਰਜ਼ੀਆਂ ਭਰਦੀ ਰਹੀ, ਪਰ ਮੈਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ। ਇੰਟਰਵਿਊ ਲਈ ਕਾਲ ਆਉਂਦੀ, ਮੈਂ ਇੰਟਰਵਿਊ ਦੇਣ ਜਾਂਦੀ, ਪਰ ਇੱਦਾਂ ਲੱਗਦਾ ਸੀ ਜਿਵੇਂ ਨੌਕਰੀ ਲਈ ਪਹਿਲਾਂ ਹੀ ਕਿਸੇ ਨੂੰ ਚੁਣ ਲਿਆ ਗਿਆ ਹੋਵੇ ਅਤੇ ਇਹ ਇੰਟਰਵਿਊ ਸਿਰਫ ਇੱਕ ਫਾਰਮੈਲਿਟੀ ਹੋਵੇ। ਪਰ ਫਿਰ ਇਹਨਾਂ ਹੀ ਦਿਨਾਂ ਵਿੱਚ ਇੱਕ ਥਾਂ ਮੇਰੀ ਨੌਕਰੀ ਲੱਗ ਗਈ। ਹਾਲਾਂਕਿ ਤਨਖਾਹ ਬਹੁਤ ਜ਼ਿਆਦਾ ਨਹੀਂ ਸੀ, ਪਰ ਠੀਕ-ਠਾਕ ਸੀ। ਮੈਂ ਖੁਸ਼ੀ ਨਾਲ ਖਿੜ ਉੱਠੀ ਅਤੇ ਫੌਰਨ ਜੁਆਇਨ ਕਰ ਲਿਆ। ਹਾਲੇ ਮੈਨੂੰ ਨੌਕਰੀ ਜੁਆਇਨ ਕੀਤੇ ਕੁਝ ਹੀ ਦਿਨ ਹੋਏ ਸਨ ਕਿ ਇੱਕ ਦਿਨ ਬੌਸ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ। ਉਹ ਕਹਿਣ ਲੱਗੇ, ਮਿਸ ਸੁਰਭੀ, ਤੁਹਾਡੀ ਜਿੰਨੀ ਕਾਬਲੀਅਤ ਹੈ ਅਤੇ ਤੁਸੀਂ ਜਿੰਨਾ ਵਧੀਆ ਕੰਮ ਕਰ ਰਹੇ ਹੋ, ਉਸ ਦੇ ਮੁਕਾਬਲੇ ਤੁਹਾਡੀ ਪੋਸਟ ਅਤੇ ਸੈਲਰੀ ਥੋੜ੍ਹੀ ਘੱਟ ਨਹੀਂ ਹੈ? ਬੌਸ ਨੇ ਇਹ ਸਵਾਲ ਪੁੱਛਿਆ ਤਾਂ ਮੈਂ ਥੋੜ੍ਹਾ ਹੜਬੜਾ ਗਈ ਕਿ ਹਾਂ ਕਹਾਂ ਜਾਂ ਨਾ, ਪਰ ਫਿਰ ਹੌਸਲਾ ਜੁਟਾ ਕੇ ਮੈਂ ਕਿਹਾ, ਹਾਂ ਸਰ। ਉਹ ਕੁਝ ਪਲ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਘੂਰਦੇ ਰਹੇ। ਮੈਨੂੰ ਉੱਥੇ ਬੈਠਣਾ ਮੁਸ਼ਕਲ ਜਿਹਾ ਹੋ ਗਿਆ, ਪਰ ਫਿਰ ਉਹ ਕਹਿਣ ਲੱਗੇ, ਤੁਹਾਡੀ ਸੈਲਰੀ ਅਤੇ ਪੋਸਟ ਵੱਧ ਸਕਦੀ ਹੈ। ਪਰ ਕੀ ਸਰ? ਮੈਂ ਉਲਝਣ ਭਰੀ ਨਿਗਾਹ ਨਾਲ ਉਹਨਾਂ ਵੱਲ ਵੇਖ ਕੇ ਪੁੱਛਿਆ। ਉਹ ਇੱਕ ਗੰਦੀ ਮੁਸਕਾਨ ਨਾਲ ਹੱਸਦੇ ਹੋਏ ਕਹਿਣ ਲੱਗੇ, ਮਿਸ ਸੁਰਭੀ, ਹੁਣ ਤੁਸੀਂ ਸਮਝਦਾਰ ਹੋ, ਸਮਝ ਸਕਦੇ ਹੋ। ਇਸ ਦੇ ਲਈ ਤੁਹਾਨੂੰ ਸਿਰਫ ਮੈਨੂੰ ਖੁਸ਼ ਕਰਨਾ ਹੋਵੇਗਾ। ਬੌਸ ਦੀ ਗੱਲ ਸੁਣ ਕੇ ਮੇਰੇ ਤਾਂ ਸਰੀਰ ਵਿੱਚ ਅੱਗ ਲੱਗ ਗਈ। ਮੈਂ ਇੱਕਦਮ ਗੁੱਸੇ ਨਾਲ ਖੜ੍ਹੀ ਹੋ ਗਈ ਅਤੇ ਕਹਿਣ ਲੱਗੀ, ਤੁਹਾਡੇ ਵਰਗੇ ਕਮੀਨੇ ਲੋਕਾਂ ਦੀ ਹੀ ਵਜ੍ਹਾ ਨਾਲ ਕੁੜੀਆਂ ਘਰ ਤੋਂ ਬਾਹਰ ਨਿਕਲਣ ਤੋਂ ਡਰਦੀਆਂ ਹਨ।
ਲਾਹਨਤ ਹੈ ਤੇਰੇ 'ਤੇ ਅਤੇ ਤੇਰੇ ਕੰਮ 'ਤੇ। ਮੈਂ ਗੁੱਸੇ ਨਾਲ ਇਹ ਕਹਿੰਦੀ ਹੋਈ ਦਫ਼ਤਰ ਤੋਂ ਬਾਹਰ ਆ ਗਈ। ਪਿੱਛੋਂ ਉਹ ਕਮੀਨਾ ਬੌਸ ਮੈਨੂੰ ਆਵਾਜ਼ਾਂ ਮਾਰਦਾ ਹੀ ਰਹਿ ਗਿਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਮੈਨੂੰ ਆਪਣੇ ਆਪ ਉੱਤੇ ਇੰਨੀ ਲਾਚਾਰੀ ਮਹਿਸੂਸ ਹੋ ਰਹੀ ਸੀ ਅਤੇ ਲੱਗ ਰਿਹਾ ਸੀ ਕਿ ਇਹ ਦੁਨੀਆ ਲਾਚਾਰ ਤੇ ਮਜਬੂਰ ਲੋਕਾਂ ਦੀ ਨਹੀਂ ਹੈ। ਮੈਂ ਕਿੰਨੀ ਦੇਰ ਤੱਕ ਇੱਦਾਂ ਹੀ ਬੇਮਕਸਦ ਸੜਕ ਦੇ ਕਿਨਾਰੇ ਤੁਰਦੀ ਰਹੀ, ਪਰ ਆਖਿਰਕਾਰ ਕਿੰਨਾ ਚਿਰ, ਘਰ ਤਾਂ ਜਾਣਾ ਹੀ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮਾਂ ਨੇ ਮੇਰਾ ਪਰੇਸ਼ਾਨ ਚਿਹਰਾ ਵੇਖਿਆ ਤੇ ਪੁੱਛਣ ਲੱਗੀ, ਕੀ ਹੋਇਆ ਸੁਰਭੀ ਬੇਟਾ, ਤੂੰ ਇੰਨੀ ਪਰੇਸ਼ਾਨ ਕਿਉਂ ਹੈ? ਮਾਂ ਦੇ ਪੁੱਛਣ ਦੀ ਦੇਰ ਸੀ ਕਿ ਮੈਂ ਫੁੱਟ-ਫੁੱਟ ਕੇ ਰੋਣ ਲੱਗ ਪਈ। ਮੈਂ ਮਾਂ ਨੂੰ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ। ਮਾਂ ਨੇ ਮੈਨੂੰ ਆਪਣੇ ਗਲ ਲਾ ਲਿਆ ਤੇ ਹੌਸਲਾ ਦਿੱਤਾ। ਉਹ ਕਹਿਣ ਲੱਗੀ, ਬੇਟਾ, ਹੁਣ ਜਦੋਂ ਤੂੰ ਘਰ ਤੋਂ ਬਾਹਰ ਨਿਕਲ ਗਈ ਹੈ ਤਾਂ ਤੈਨੂੰ ਇਹੋ ਜਿਹੇ ਕਈ ਭੇੜੀਏ ਮਿਲਣਗੇ ਜਿਨ੍ਹਾਂ ਨਾਲ ਤੈਨੂੰ ਲੜਨਾ ਪਵੇਗਾ। ਤੇਰੇ ਰਾਹ ਵਿੱਚ ਬਹੁਤ ਸਾਰੇ ਦਰਿੰਦੇ ਆਉਣਗੇ, ਪਰ ਤੈਨੂੰ ਹਿੰਮਤ ਤੇ ਸਮਝਦਾਰੀ ਨਾਲ ਕੰਮ ਲੈਣਾ ਪਵੇਗਾ। ਮਾਂ ਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਹੁਣ ਕਾਫੀ ਹੱਦ ਤੱਕ ਪਰੇਸ਼ਾਨ ਹੋ ਚੁੱਕੀ ਸੀ। ਅਗਲੇ ਦਿਨ ਮੈਂ ਫਿਰ ਨਵੇਂ ਹੌਸਲੇ ਤੇ ਹਿੰਮਤ ਨਾਲ ਨੌਕਰੀ ਲੱਭਣ ਚੱਲ ਪਈ ਤੇ ਜਲਦੀ ਹੀ ਕਿਸਮਤ ਨਾਲ ਮੈਨੂੰ MK enterprises ਵਿੱਚ ਨੌਕਰੀ ਮਿਲ ਗਈ। ਇਹ ਨੌਕਰੀ ਪਹਿਲੀ ਨੌਕਰੀ ਤੋਂ ਕਾਫੀ ਵਧੀਆ ਸੀ, ਸੈਲਰੀ ਵੀ ਚੰਗੀ ਸੀ ਅਤੇ ਪਿਕ ਐਂਡ ਡਰੌਪ ਦੀ ਸੁਵਿਧਾ ਵੀ ਸੀ। ਹੁਣ ਮੈਨੂੰ ਕਾਫੀ ਆਸਾਨੀ ਹੋਣ ਲੱਗੀ ਸੀ। ਇੱਥੇ ਕੰਮ ਕਰਦਿਆਂ ਮੈਨੂੰ 9 ਮਹੀਨੇ ਹੋ ਚੁੱਕੇ ਸਨ। ਇੱਥੋਂ ਦਾ ਮਾਹੌਲ ਬਹੁਤ ਚੰਗਾ ਸੀ। ਮੈਂ ਅੱਜ ਤੱਕ ਸਿਰਫ ਆਪਣੀ ਕੰਪਨੀ ਹੈੱਡ ਨੂੰ ਹੀ ਵੇਖਿਆ ਸੀ। ਹਾਲਾਂਕਿ ਦਫ਼ਤਰ ਵਿੱਚ ਬੌਸ ਦੇ ਬੇਟੇ ਦੀ ਬਹੁਤ ਚਰਚਾ ਹੁੰਦੀ ਸੀ। ਕੋਈ ਉਸ ਨੂੰ ਪਾਗਲ ਕਹਿੰਦਾ, ਕੋਈ ਦੀਵਾਨਾ, ਕੋਈ ਸਾਈਕੋ, ਪਰ ਕਦੇ ਵੀ ਉਸ ਨੂੰ ਮੈਂ ਨਹੀਂ ਦੇਖਿਆ ਸੀ। ਸ਼ਾਇਦ ਉਹ ਦਫ਼ਤਰ ਆਉਂਦਾ ਹੀ ਨਹੀਂ ਸੀ। ਮੈਂ ਵੀ ਆਪਣੇ ਕੰਮ ਨਾਲ ਕੰਮ ਰੱਖਦੀ ਸੀ। ਪਰ ਇਹਨਾਂ ਹੀ ਦਿਨਾਂ ਵਿੱਚ ਬੌਸ ਨੇ ਵਰਕਰਾਂ ਦੀ ਇੱਕ ਅਰਜੈਂਟ ਮੀਟਿੰਗ ਬੁਲਾਈ। ਉਹਨਾਂ ਵੱਲੋਂ ਇੱਕ ਅਜੀਬੋ-ਗਰੀਬ ਐਲਾਨ ਸੁਣਨ ਨੂੰ ਮਿਲਿਆ। ਬੌਸ ਨੇ ਕਿਹਾ, ਜੋ ਵੀ ਲੜਕੀ ਮੇਰੇ ਬੇਟੇ ਨਾਲ ਵਿਆਹ ਕਰੇਗੀ ਅਤੇ ਉਸ ਦੇ ਨਾਲ 24 ਘੰਟੇ ਗੁਜ਼ਾਰੇਗੀ, ਉਸ ਨੂੰ ਮੈਂ ਬਹੁਤ ਵੱਡੀ ਰਕਮ ਇਨਾਮ ਵਜੋਂ ਦੇਵਾਂਗਾ। ਮੈਨੂੰ ਬੌਸ ਦੀ ਇਹ ਗੱਲ ਚੰਗੀ ਨਹੀਂ ਲੱਗੀ। ਨਾ ਜਾਣੇ ਉਹਨਾਂ ਦੇ ਬੇਟੇ ਵਿੱਚ ਕੀ ਪ੍ਰੋਬਲਮ ਸੀ ਜਿਸ ਕਰਕੇ ਉਹਨਾਂ ਨੇ ਇੱਦਾਂ ਦਾ ਐਲਾਨ ਕੀਤਾ ਸੀ। ਪਰ ਫਿਰ ਇਹ ਗੱਲ ਵਾਰ-ਵਾਰ ਸੁਣਨ ਨੂੰ ਮਿਲਦੀ ਰਹੀ। ਕੋਈ ਵੀ ਲੜਕੀ ਬੌਸ ਦੇ ਬੇਟੇ ਨਾਲ ਵਿਆਹ ਕਰਨ ਲਈ ਤਿਆਰ ਨਹੀਂ ਸੀ। ਪਰ ਇਹ ਗੱਲ ਸੁਣ ਕੇ ਮੇਰੇ ਦਿਲ ਵਿੱਚ ਵਾਰ-ਵਾਰ ਇਹੀ ਵਿਚਾਰ ਆ ਰਿਹਾ ਸੀ ਕਿ ਇੰਨੇ ਜ਼ਿਆਦਾ ਪੈਸੇ ਮਿਲਣਗੇ ਤਾਂ ਮੈਂ ਹੀ ਬੌਸ ਦੇ ਬੇਟੇ ਨਾਲ ਵਿਆਹ ਕਰ ਲੈਂਦੀ ਹਾਂ। ਇਹਨਾਂ ਪੈਸਿਆਂ ਨਾਲ ਮੈਂ ਪਿਤਾ ਜੀ ਦਾ ਇਲਾਜ ਵੀ ਕਰਵਾ ਸਕਦੀ ਹਾਂ ਅਤੇ ਜੇਕਰ ਇੱਕ ਵਾਰੀ ਪਿਤਾ ਜੀ ਠੀਕ ਹੋ ਜਾਣ ਤਾਂ ਸਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਹਨ। ਤੇ ਫਿਰ ਇਹ ਵੀ ਤਾਂ ਕੋਈ ਸੱਚਾ ਵਿਆਹ ਨਹੀਂ ਹੋਵੇਗਾ, ਸਿਰਫ ਇੱਕ ਸੌਦਾ ਹੀ ਤਾਂ ਹੋਵੇਗਾ। ਪਰ ਦਿਮਾਗ ਇਹ ਗੱਲ ਮੰਨਣ ਲਈ ਤਿਆਰ ਨਹੀਂ ਸੀ। ਇਸ ਤਰ੍ਹਾਂ ਦਿਲ ਤੇ ਦਿਮਾਗ ਦੀ ਲੜਾਈ ਚੱਲਦੀ ਰਹੀ। ਆਖਿਰਕਾਰ ਦਿਲ ਜਿੱਤ ਗਿਆ। ਮੈਂ ਇਸ ਅੱਗ ਵਿੱਚ ਕੁੱਦਣ ਦਾ ਫੈਸਲਾ ਕਰ ਲਿਆ ਅਤੇ ਬੌਸ ਨੂੰ ਹਾਂ ਕਹਿ ਦਿੱਤੀ। ਮੇਰੀ ਗੱਲ ਸੁਣ ਕੇ ਬੌਸ ਬਹੁਤ ਖੁਸ਼ ਹੋਏ।
ਉਸੇ ਵੇਲੇ ਐਲਾਨ ਕਰ ਦਿੱਤਾ ਕਿ ਅਗਲਾ ਐਤਵਾਰ ਵਿਆਹ ਦਾ ਦਿਨ ਹੋਵੇਗਾ। ਮੈਂ ਘਰ ਆ ਕੇ ਮਾਂ ਨਾਲ ਗੱਲ ਕੀਤੀ। ਮਾਂ ਇਹ ਸੁਣ ਕੇ ਹੱਕੀ ਬੱਕੀ ਰਹਿ ਗਈ। ਉਹ ਮੇਰੇ ਨਾਲ ਨਾਰਾਜ਼ ਹੋ ਗਈ। ਪਿਤਾ ਜੀ ਦਾ ਵਿਵਹਾਰ ਵੀ ਮਾਂ ਤੋਂ ਵੱਖਰਾ ਨਹੀਂ ਸੀ। ਦੋਹਾਂ ਨੇ ਮੈਨੂੰ ਇਹ ਕੰਮ ਕਰਨ ਤੋਂ ਰੋਕਿਆ, ਪਰ ਹੁਣ ਮੈਂ ਫੈਸਲਾ ਕਰ ਚੁੱਕੀ ਸੀ ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਮੈਨੂੰ ਉਹਨਾਂ ਪੈਸਿਆਂ ਦਾ ਲਾਲਚ ਸੀ ਜਿਨ੍ਹਾਂ ਨਾਲ ਮੈਂ ਪਿਤਾ ਜੀ ਦਾ ਇਲਾਜ ਕਰਵਾ ਸਕਦੀ ਸੀ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮਾਂ-ਪਿਓ ਇੱਕ ਦੋ ਦਿਨ ਲਈ ਨਾਰਾਜ਼ ਰਹੇ, ਪਰ ਫਿਰ ਤੋਂ ਮੈਨੂੰ ਸਮਝਾਉਣ ਲੱਗ ਪਏ। ਪਰ ਹੁਣ ਮੈਂ ਸਮਝਣ ਤੇ ਸਮਝਾਉਣ ਦੀ ਹੱਦ ਤੋਂ ਪਾਰ ਹੋ ਚੁੱਕੀ ਸੀ, ਇਸ ਲਈ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ ਅਤੇ ਆਖਿਰ ਐਤਵਾਰ ਦਾ ਦਿਨ ਵੀ ਆ ਗਿਆ। ਇੱਕ ਸਿੱਧੇ ਸਾਦੇ ਫੰਕਸ਼ਨ ਵਿੱਚ ਸਾਡਾ ਵਿਆਹ ਹੋ ਗਿਆ। ਮੈਂ ਅਜੇ ਤੱਕ ਆਪਣੇ ਪਤੀ ਦਾ ਚਿਹਰਾ ਨਹੀਂ ਵੇਖਿਆ ਸੀ, ਪਰ ਜਦੋਂ ਉਸ ਦਾ ਨਾਮ ਸੁਣਿਆ ਤਾਂ ਚੌਂਕ ਗਈ ਸੀ। ਪਰ ਉਸ ਨਾਮ ਦੇ ਤਾਂ ਕਈ ਲੋਕ ਹੋ ਸਕਦੇ ਹਨ। ਹੁਣ ਇਹ ਅਰਮਾਨ ਉਹ ਅਰਮਾਨ ਤਾਂ ਨਹੀਂ ਹੋ ਸਕਦਾ ਜਿਸ ਦੇ ਆਉਣ ਨਾਲ ਦਿਲ ਧੜਕਣ ਲੱਗਦਾ ਸੀ, ਜਦੋਂ ਕਿ ਨਾ ਜਾਣੇ ਇਹ ਤਾਂ ਕੌਣ ਪਾਗਲ ਜਾਂ ਸਾਈਕੋ ਸੀ। ਮੈਂ ਵਿਦਾ ਹੋ ਕੇ ਸਹੁਰਿਆਂ ਦੇ ਘਰ ਆ ਗਈ। ਜਦੋਂ ਮੈਂ ਕਮਰੇ ਦੇ ਵਿੱਚ ਆਈ ਤਾਂ ਦੇਖਿਆ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਕਿਉਂਕਿ ਇਹ ਤਾਂ ਉਹੀ ਅਰਮਾਨ ਸੀ। ਆਪਣੀ ਕਹਾਣੀ ਦੱਸਦਿਆਂ ਮੈਂ ਅਰਮਾਨ ਵੱਲ ਵੇਖਿਆ, ਜੋ ਬਹੁਤ ਗਹਿਰੀਆਂ ਤੇ ਪਿਆਰ ਭਰੀਆਂ ਨਜ਼ਰਾਂ ਨਾਲ ਮੈਨੂੰ ਵੇਖ ਰਿਹਾ ਸੀ। ਮੈਂ ਸ਼ਰਮਾਉਂਦੀ ਹੋਈ ਨੇ ਆਪਣਾ ਸਿਰ ਝੁਕਾ ਲਿਆ, ਪਰ ਫਿਰ ਪੁੱਛ ਹੀ ਲਿਆ, ਤੁਹਾਨੂੰ ਕੀ ਹੋਇਆ ਹੈ? ਤੂੰ ਐਨਾ ਸਾਈਕੋ ਕਿਉਂ ਬਣ ਗਿਆ ਹੈ? ਲੋਕਾਂ ਵਿੱਚ ਤੇਰੇ ਬਾਰੇ ਇੰਨਾ ਕੁਝ ਕਿਉਂ ਮਸ਼ਹੂਰ ਹੈ? ਮੇਰੀ ਗੱਲ ਸੁਣ ਕੇ ਅਰਮਾਨ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਹਿਣ ਲੱਗਾ, ਜਦੋਂ ਮੈਂ ਯੂਨੀਵਰਸਿਟੀ ਵਿੱਚ ਮਾਈਗ੍ਰੇਟ ਹੋਇਆ ਸੀ ਤਾਂ ਇੱਥੇ ਡਿਪਾਰਟਮੈਂਟ ਵਿੱਚ ਐਂਟਰ ਕਰਦੇ ਹੀ ਮੇਰੀ ਪਹਿਲੀ ਨਿਗਾਹ ਤੇਰੇ ਉੱਤੇ ਪਈ ਸੀ। ਤੂੰ ਇੱਕ ਪਾਸੇ ਬੈਂਚ 'ਤੇ ਬੈਠੀ ਨੋਟਿਸ ਬਣਾਉਂਦੀ ਹੋਈ ਦਿਸ ਰਹੀ ਸੀ। ਉਹ ਬਾਕੀ ਸਾਰੀਆਂ ਮਾਡਲ ਕੁੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਮੇਕਅਪ ਕਰਕੇ ਕੇਕ ਪੇਸਟਰੀ ਬਣਾਇਆ ਹੋਇਆ ਸੀ, ਉਹਨਾਂ ਤੋਂ ਤੂੰ ਬਿਲਕੁਲ ਵੱਖਰੀ ਦਿਸ ਰਹੀ ਸੀ। ਤੇਰਾ ਚਿਹਰਾ ਹਰ ਕਿਸਮ ਦੇ ਮੇਕਅਪ ਤੋਂ ਪਾਕ ਸਾਫ਼ ਅਤੇ ਬੇਹੱਦ ਸੁੰਦਰ ਸੀ। ਤੂੰ ਦੁਪੱਟਾ ਲਿਆ ਹੋਇਆ ਸੀ ਤੇ ਬਹੁਤ ਸਾਦੀ, ਸਾਫ਼ ਤੇ ਪਿਆਰੀ ਲੱਗ ਰਹੀ ਸੀ। ਮੈਂ ਕੁਝ ਪਲਾਂ ਤੱਕ ਤੈਨੂੰ ਤੱਕਦਾ ਰਿਹਾ। ਇਹ ਨਹੀਂ ਕਿ ਮੇਰੀ ਜ਼ਿੰਦਗੀ ਵਿੱਚ ਪਹਿਲਾਂ ਕੁੜੀਆਂ ਨਹੀਂ ਆਈਆਂ, ਪਰ ਉਹ ਸਿਰਫ ਸਮਾਂ ਕੱਟਣ ਲਈ ਸਨ। ਪਰ ਤੈਨੂੰ ਵੇਖ ਕੇ ਮੈਂ ਪਹਿਲੀ ਨਜ਼ਰ ਵਿੱਚ ਹੀ ਆਪਣਾ ਦਿਲ ਹਾਰ ਬੈਠਿਆ ਸੀ ਅਤੇ ਉਹਨਾਂ ਪਲਾਂ ਵਿੱਚ ਹੀ ਫੈਸਲਾ ਕਰ ਲਿਆ ਸੀ ਕਿ ਸਿਰਫ ਤੈਨੂੰ ਹੀ ਆਪਣੀ ਪਤਨੀ ਬਣਾਉਣਾ ਹੈ। ਇਹ ਸੋਚ ਆਉਂਦਿਆਂ ਹੀ ਮੇਰੇ ਦਿਲ ਵਿੱਚ ਇੱਕ ਅਜੀਬ ਤਰ੍ਹਾਂ ਦੀ ਤਸੱਲੀ ਉਤਰ ਗਈ। ਮੈਨੂੰ ਤੈਨੂੰ ਵੇਖਣਾ, ਤੈਨੂੰ ਮਿਲਣਾ ਚੰਗਾ ਲੱਗਣ ਲੱਗਿਆ ਅਤੇ ਫਿਰ ਇਹਨਾਂ ਦਿਨਾਂ ਵਿੱਚ ਹੀ ਪਾਪਾ ਵੱਲੋਂ ਮੇਰੇ ਉੱਤੇ ਵਿਆਹ ਦਾ ਦਬਾਅ ਆਉਣ ਲੱਗਾ। ਅਸਲ ਵਿੱਚ ਪਾਪਾ ਨੇ ਮੈਨੂੰ ਕਲਕੱਤੇ ਇਸੇ ਲਈ ਬੁਲਾਇਆ ਸੀ। ਮੈਂ ਉਹਨਾਂ ਨੂੰ ਤੇਰੇ ਬਾਰੇ ਦੱਸਿਆ, ਪਰ ਸਟੇਟਸ ਦੇ ਫਰਕ ਕਾਰਨ ਪਾਪਾ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਤੈਨੂੰ ਮਿਲਣਾ ਵੀ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੂੰ ਤੇਰੀ ਕਾਬਲੀਅਤ ਜਾਂ ਤੇਰੀ ਸੁੰਦਰਤਾ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹਨਾਂ ਨੂੰ ਆਪਣੇ ਵਾਂਗ ਕਿਸੇ ਬਿਜ਼ਨਸ ਕਲਾਸ ਵਾਲੀ ਫੈਮਿਲੀ ਦੀ ਹੀ ਕੁੜੀ ਚਾਹੀਦੀ ਸੀ, ਜਿਸ ਨਾਲ ਉਹ ਆਪਣਾ ਬਿਜ਼ਨਸ ਹੋਰ ਚਮਕਾ ਸਕਣ। ਮੈਂ ਉਹਨਾਂ ਨੂੰ ਵਾਰ-ਵਾਰ ਮਨਾਉਂਦਾ ਰਿਹਾ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਇੱਕ ਥਾਂ ਮੇਰਾ ਰਿਸ਼ਤਾ ਤੈਅ ਕਰ ਦਿੱਤਾ।
ਇਸ ਕਰਕੇ ਮੈਂ ਯੂਨੀਵਰਸਿਟੀ ਦੇ ਆਖਰੀ ਦਿਨ ਨਹੀਂ ਆਇਆ। ਮੈਨੂੰ ਪਤਾ ਸੀ ਕਿ ਤੂੰ ਮੈਨੂੰ ਪਸੰਦ ਕਰਦੀ ਹੈਂ, ਪਰ ਮੈਂ ਆਖਰੀ ਦਿਨ ਤੇਰੀ ਆਸ ਨਹੀਂ ਤੋੜ ਸਕਦਾ ਸੀ। ਇਸ ਕਰਕੇ ਮੈਂ ਯੂਨੀਵਰਸਿਟੀ ਨਹੀਂ ਆਇਆ। ਪਾਪਾ ਨੇ ਮੇਰੀ ਮੰਗਣੀ ਬਹੁਤ ਧੂਮ-ਧਾਮ ਨਾਲ ਕਰ ਦਿੱਤੀ। ਮੈਂ ਪਾਪਾ ਦੀ ਮਰਜ਼ੀ ਅੱਗੇ ਸਿਰ ਤਾਂ ਝੁਕਾ ਦਿੱਤਾ, ਪਰ ਫਿਰ ਮੈਂ ਖਾਮੋਸ਼ ਤੇ ਉਦਾਸੀ ਵਿੱਚ ਰਹਿਣ ਲੱਗ ਪਿਆ। ਮੇਰੀ ਜਿਸ ਨਾਲ ਮੰਗਣੀ ਹੋਈ ਸੀ, ਉਹ ਅਕਸਰ ਮੈਨੂੰ ਬਾਹਰ ਲੈ ਕੇ ਜਾਣ ਲਈ ਆਉਂਦੀ, ਮੈਨੂੰ ਮਹਿੰਗੇ ਤੋਹਫ਼ੇ ਦਿੰਦੀ। ਉਹ ਮੇਰੇ ਨਾਲ ਸਮਾਂ ਬਿਤਾਉਣਾ ਚਾਹੁੰਦੀ ਸੀ, ਪਰ ਇਹ ਸਭ ਕੁਝ ਮੈਨੂੰ ਚੰਗਾ ਨਹੀਂ ਲੱਗਦਾ ਸੀ। ਮੈਨੂੰ ਵਾਰ-ਵਾਰ ਤੇਰਾ ਖਿਆਲ ਆਉਂਦਾ। ਫਿਰ ਇੱਕ ਦਿਨ ਮੈਂ ਯੂਨੀਵਰਸਿਟੀ ਦੇ ਕਲਰਕ ਤੋਂ ਤੇਰੇ ਘਰ ਦਾ ਪਤਾ ਲੱਭ ਲਿਆ ਅਤੇ ਮੈਂ ਤੇਰੇ ਘਰ ਵੀ ਗਿਆ, ਪਰ ਉੱਥੇ ਪਤਾ ਲੱਗਾ ਕਿ ਤੁਸੀਂ ਤਾਂ ਉਹ ਘਰ ਛੱਡ ਚੁੱਕੇ ਹੋ। ਮੈਂ ਬਹੁਤ ਪਰੇਸ਼ਾਨ ਹੋ ਗਿਆ। ਹੁਣ ਐਨੇ ਵੱਡੇ ਸ਼ਹਿਰ ਵਿੱਚ ਤੈਨੂੰ ਕਿੱਥੋਂ ਲੱਭਦਾ? ਇਸ ਦੇ ਬਾਅਦ ਮੈਂ ਜਿਵੇਂ ਆਪਣੇ ਤੋਂ ਹੀ ਅੱਕ ਗਿਆ। ਇਹਨਾਂ ਹੀ ਹਾਲਾਤਾਂ ਵਿੱਚ ਮੇਰਾ ਆਪਣੀ ਮੰਗੇਤਰ ਨਾਲ ਝਗੜਾ ਹੋ ਗਿਆ। ਉਹ ਮੈਨੂੰ ਇੱਕ ਕੰਸਰਟ ਵਿੱਚ ਲੈ ਕੇ ਜਾਣਾ ਚਾਹੁੰਦੀ ਸੀ, ਜਦੋਂ ਕਿ ਮੇਰਾ ਬਿਲਕੁਲ ਵੀ ਮਨ ਨਹੀਂ ਸੀ। ਇਸ ਲਈ ਮੈਂ ਉਸ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੈਨੂੰ ਵਾਰ-ਵਾਰ ਤੰਗ ਨਾ ਕਰ। ਉਸ ਨੂੰ ਮੇਰਾ ਇਨਕਾਰ ਬਹੁਤ ਬੁਰਾ ਲੱਗਾ ਅਤੇ ਉਸਨੇ ਆਪਣੇ ਪਾਪਾ ਕੋਲ ਮੇਰੇ ਵਿਵਹਾਰ ਦੀ ਸ਼ਿਕਾਇਤ ਕਰ ਦਿੱਤੀ। ਉਸ ਦੇ ਪਾਪਾ ਨੇ ਫਿਰ ਮੇਰੇ ਪਾਪਾ ਨਾਲ ਗੱਲ ਕੀਤੀ ਅਤੇ ਘਰ ਵਿੱਚ ਇੱਕ ਤੂਫਾਨ ਖੜ੍ਹਾ ਹੋ ਗਿਆ। ਪਾਪਾ ਨੇ ਪਹਿਲਾਂ ਤਾਂ ਮੈਨੂੰ ਬਹੁਤ ਜ਼ਿਆਦਾ ਚੰਗਾ ਮਾੜਾ ਕਿਹਾ ਅਤੇ ਫਿਰ ਮੈਨੂੰ ਸਾਫ਼-ਸਾਫ਼ ਚੇਤਾਵਨੀ ਦੇ ਦਿੱਤੀ ਕਿ ਮੈਨੂੰ ਉਸ ਲੜਕੀ ਤੋਂ ਮਾਫ਼ੀ ਮੰਗਣੀ ਪਵੇਗੀ ਅਤੇ ਆਪਣਾ ਵਿਵਹਾਰ ਠੀਕ ਕਰਨਾ ਪਵੇਗਾ, ਨਹੀਂ ਤਾਂ ਇਸ ਨਾਲ ਉਹਨਾਂ ਦੇ ਬਿਜ਼ਨਸ ਨੂੰ ਵੀ ਨੁਕਸਾਨ ਹੋਵੇਗਾ ਅਤੇ ਸਾਡੇ ਰਿਸ਼ਤੇ ਨੂੰ ਵੀ। ਪਰ ਮੇਰਾ ਅਜਿਹਾ ਕੋਈ ਇਰਾਦਾ ਨਹੀਂ ਸੀ। ਮੈਂ ਨਾ ਤਾਂ ਉਸ ਕੁੜੀ ਤੋਂ ਮਾਫ਼ੀ ਮੰਗੀ ਅਤੇ ਨਾ ਹੀ ਰਿਸ਼ਤਾ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਾਡੀ ਮੰਗਣੀ ਟੁੱਟ ਗਈ। ਪਾਪਾ ਮੇਰੇ ਉੱਤੇ ਬਹੁਤ ਗੁੱਸੇ ਹੋਏ। ਫਿਰ ਪਾਪਾ ਨੇ ਇੱਕ ਹੋਰ ਥਾਂ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਅਤੇ ਮੈਨੂੰ ਉਸ ਲੜਕੀ ਨਾਲ ਮਿਲਣ-ਜੁਲਣ ਲਈ ਕਾਫ਼ੀ ਸਮਾਂ ਦਿੱਤਾ। ਪਾਪਾ ਚਾਹੁੰਦੇ ਸਨ ਕਿ ਅਸੀਂ ਇੱਕ ਦੂਜੇ ਨੂੰ ਸਮਝ ਲਈਏ ਅਤੇ ਫਿਰ ਜਲਦੀ ਹੀ ਸਾਡੇ ਵਿਆਹ ਦੀ ਤਾਰੀਖ ਪੱਕੀ ਕਰ ਦਿੱਤੀ ਜਾਵੇ। ਪਰ ਮੈਂ ਘਰ ਵਿੱਚ ਹੀ ਰਹਿੰਦਾ ਸੀ। ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਕਿਤੇ ਜਾਵਾਂ। ਪਾਪਾ ਮੈਨੂੰ ਬਹੁਤ ਝਿੜਕਦੇ ਅਤੇ ਅਕਸਰ ਹੀ ਮੈਨੂੰ ਸਮਝਾਉਂਦੇ, ਪਰ ਉਹ ਮੇਰੀ ਗੱਲ ਮੰਨਣ ਨੂੰ ਤਿਆਰ ਨਹੀਂ ਸਨ। ਕੁਝ ਸਮੇਂ ਬਾਅਦ ਹੁਣ ਪਾਪਾ ਨੂੰ ਵੀ ਮੇਰੀ ਚਿੰਤਾ ਹੋਣ ਲੱਗੀ ਸੀ। ਉਹ ਮੈਨੂੰ ਸਮਾਂ ਦਿੰਦੇ ਅਤੇ ਮੇਰੇ ਨਾਲ ਬੈਠ ਕੇ ਖਾਣਾ ਖਾਂਦੇ, ਪਰ ਹੁਣ ਮੈਨੂੰ ਉਹਨਾਂ ਦੇ ਸਾਥ ਦੀ ਲੋੜ ਨਹੀਂ ਸੀ। ਜਦੋਂ ਮੈਨੂੰ ਉਹਨਾਂ ਦੀ ਲੋੜ ਸੀ ਤਾਂ ਉਹ ਬਿਜ਼ਨਸ ਬਣਾਉਣ ਦੀ ਫਿਕਰ ਵਿੱਚ ਲੱਗੇ ਰਹਿੰਦੇ ਸਨ। ਖੈਰ, ਮੇਰਾ ਇਹ ਰਿਸ਼ਤਾ ਵੀ ਖਤਮ ਹੋ ਗਿਆ। ਮੈਂ ਪਾਪਾ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਹੁਣ ਮੇਰੇ ਲਈ ਕੋਈ ਰਿਸ਼ਤਾ ਨਾ ਲੱਭੋ, ਨਾ ਹੀ ਮੈਂ ਹੁਣ ਵਿਆਹ ਕਰਨਾ ਚਾਹੁੰਦਾ ਹਾਂ। ਮੈਨੂੰ ਕੁਝ ਸਮਾਂ ਦੇਵੋ। ਪਾਪਾ ਵੀ ਸ਼ਾਇਦ ਹੁਣ ਇਹ ਗੱਲ ਸਮਝ ਗਏ ਸਨ, ਇਸ ਲਈ ਉਹਨਾਂ ਨੇ ਮੈਨੂੰ ਸੰਭਲਣ ਲਈ ਸਮਾਂ ਦਿੱਤਾ। ਕੁਝ ਦਿਨ ਇਸੇ ਤਰ੍ਹਾਂ ਹੀ ਲੰਘ ਗਏ। ਪਾਪਾ ਨੂੰ ਆਪਣੇ ਇਕਲੌਤੇ ਪੁੱਤ ਨੂੰ ਦੁਨੀਆ ਤੋਂ ਉਖੜਿਆ ਅਤੇ ਉਦਾਸ ਦੇਖ ਕੇ ਚੰਗਾ ਨਹੀਂ ਲੱਗਦਾ ਸੀ। ਉਹ ਅਕਸਰ ਮੇਰੇ ਦੋਸਤਾਂ ਨੂੰ ਫੋਨ ਕਰਕੇ ਕਿਸੇ ਨਾ ਕਿਸੇ ਬਹਾਨੇ ਘਰ ਬੁਲਾਉਂਦੇ ਤਾਂ ਜੋ ਮੈਂ ਥੋੜ੍ਹੀ ਖੁਸ਼ੀ ਮਹਿਸੂਸ ਕਰਾਂ, ਪਰ ਇਹ ਖੁਸ਼ੀ ਸਿਰਫ ਥੋੜ੍ਹੇ ਸਮੇਂ ਲਈ ਹੁੰਦੀ ਸੀ। ਬਾਅਦ ਵਿੱਚ ਫਿਰ ਮੈਂ ਉਹੀ ਉਦਾਸੀ ਵਾਲੀ ਹਾਲਤ ਵਿੱਚ ਆ ਜਾਂਦਾ।
ਕੁਝ ਦਿਨ ਬਾਅਦ ਪਾਪਾ ਮੈਨੂੰ ਕਹਿਣ ਲੱਗੇ, ਤੂੰ ਉਹ ਕੁੜੀ ਨੂੰ ਲੱਭ ਲੈ, ਜੇਕਰ ਤੂੰ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਨੂੰ ਲੱਭ ਲਿਆ ਤਾਂ ਮੈਂ ਤੇਰਾ ਉਸ ਨਾਲ ਵਿਆਹ ਕਰਵਾ ਦਿਆਂਗਾ, ਨਹੀਂ ਤਾਂ ਤੈਨੂੰ ਮੇਰੀ ਚੁਣੀ ਹੋਈ ਕੁੜੀ ਨਾਲ ਵਿਆਹ ਕਰਨਾ ਪਵੇਗਾ। ਪਾਪਾ ਦੀ ਇਹ ਸ਼ਰਤ ਮੈਨੂੰ ਮਨਜ਼ੂਰ ਸੀ। ਮੈਂ ਤੈਨੂੰ ਲੱਭਣ ਲਈ ਬਹੁਤ ਕੋਸ਼ਿਸ਼ ਕੀਤੀ। ਤੂੰ ਜਿੱਥੇ ਪਹਿਲਾਂ ਰਹਿੰਦੀ ਸੀ ਉਹਨਾਂ ਮੁਹੱਲਿਆਂ ਵਿੱਚ ਵੀ ਗਿਆ, ਉੱਥੋਂ ਤੇਰਾ ਨਵਾਂ ਪਤਾ ਵੀ ਲਿਆ, ਪਰ ਜੋ ਪਤਾ ਉਹਨਾਂ ਨੇ ਦਿੱਤਾ ਸੀ ਉਹ ਗਲਤ ਨਿਕਲਿਆ। ਤੇਰੇ ਪਾਪਾ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ ਸੀ, ਇਸ ਲਈ ਹੋਰ ਕੁਝ ਪੁੱਛਣ ਜਾਂ ਲੱਭਣ ਦਾ ਕੋਈ ਤਰੀਕਾ ਵੀ ਨਹੀਂ ਸੀ। ਇੱਕ ਮਹੀਨਾ ਕਿਵੇਂ ਲੰਘ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰੇ ਕੋਲ ਤੇਰੀ ਕੋਈ ਵੀ ਤਸਵੀਰ ਨਹੀਂ ਸੀ, ਨਾ ਹੀ ਤੇਰੀ ਕਿਸੇ ਨਾਲ ਅਜਿਹੀ ਦੋਸਤੀ ਸੀ ਜਿਸ ਕੋਲੋਂ ਮੈਂ ਤੇਰੇ ਬਾਰੇ ਕੁਝ ਪੁੱਛ ਸਕਾਂ। ਜਿਵੇਂ ਹੀ ਮਹੀਨਾ ਖਤਮ ਹੋਇਆ, ਪਾਪਾ ਨੇ ਮੈਨੂੰ ਤੈਨੂੰ ਲੱਭਣ ਬਾਰੇ ਪੁੱਛਿਆ ਤਾਂ ਮੈਂ ਹਾਰੇ ਹੋਏ ਲਹਿਜ਼ੇ ਵਿੱਚ ਕਿਹਾ, ਹੁਣ ਤੁਸੀਂ ਜਿਸ ਵੀ ਕੁੜੀ ਨਾਲ ਮੇਰਾ ਵਿਆਹ ਕਰਨਾ ਚਾਹੁੰਦੇ ਹੋ ਮੈਂ ਤਿਆਰ ਹਾਂ। ਪਾਪਾ ਤਾਂ ਖੁਸ਼ੀ ਵਿੱਚ ਬੇਕਾਬੂ ਹੋ ਗਏ। ਅਗਲੇ ਹੀ ਦਿਨ ਉਹ ਕਹਿਣ ਲੱਗੇ, ਮੈਂ ਇਸ ਐਤਵਾਰ ਤੇਰਾ ਵਿਆਹ ਫਿਕਸ ਕਰ ਦਿੱਤਾ ਹੈ, ਐਤਵਾਰ ਨੂੰ ਤਿਆਰ ਰਹੀਂ। ਮੈਂ ਉਹਨਾਂ ਤੋਂ ਕੁੜੀ ਬਾਰੇ ਕੁਝ ਨਹੀਂ ਪੁੱਛਿਆ, ਕਿਉਂਕਿ ਜੇਕਰ ਤੂੰ ਨਹੀਂ ਹੋਣੀ ਤਾਂ ਕੋਈ ਹੋਰ ਹੋਵੇ, ਕਿਹੜਾ ਜ਼ਿਆਦਾ ਫਰਕ ਪੈਂਦਾ ਹੈ। ਐਤਵਾਰ ਨਿਸ਼ਚਿਤ ਸਮੇਂ 'ਤੇ ਮੈਂ ਤਿਆਰ ਹੋ ਗਿਆ। ਵਿਆਹ ਦੌਰਾਨ ਜਦੋਂ ਤੇਰਾ ਨਾਮ ਸੁਣਿਆ ਤਾਂ ਹੈਰਾਨ ਜ਼ਰੂਰ ਹੋਇਆ ਸੀ, ਪਰ ਸੁਰਭੀ ਨਾਮ ਦੀਆਂ ਤਾਂ ਕਿੰਨੀਆਂ ਹੀ ਕੁੜੀਆਂ ਹੁੰਦੀਆਂ ਹਨ ਦੁਨੀਆ ਵਿੱਚ, ਇਹ ਸੋਚ ਕੇ ਮੈਂ ਚੁੱਪ ਰਹਿ ਗਿਆ। ਪਰ ਜਦੋਂ ਤੈਨੂੰ ਕਮਰੇ ਦੇ ਵਿੱਚ ਵੇਖਿਆ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ। ਸ਼ਾਇਦ ਰੱਬ ਨੇ ਸਾਡਾ ਮਿਲਣਾ ਦੁਬਾਰਾ ਲਿਖਿਆ ਸੀ, ਇਸੇ ਤਰ੍ਹਾਂ ਸਾਡਾ ਨਸੀਬ ਜੁੜਨਾ ਸੀ ਅਤੇ ਵੇਖ ਲਵੋ ਅੱਜ ਅਸੀਂ ਇੱਕ ਹੋ ਗਏ। ਅਰਮਾਨ ਨੇ ਇਹ ਕਹਿੰਦੇ ਹੋਏ ਆਪਣਾ ਹੱਥ ਅੱਗੇ ਵਧਾਇਆ ਤਾਂ ਮੈਂ ਵੀ ਆਪਣਾ ਹੱਥ ਉਸਦੇ ਹੱਥ ਉੱਤੇ ਰੱਖ ਦਿੱਤਾ। ਅਗਲੇ ਦਿਨ ਸਵੇਰੇ ਮੈਂ ਅਤੇ ਅਰਮਾਨ ਬਹੁਤ ਖੁਸ਼ੀ-ਖੁਸ਼ੀ ਆਪਣੇ ਕਮਰੇ ਵਿੱਚੋਂ ਬਾਹਰ ਨਿਕਲੇ ਅਤੇ ਜਾ ਕੇ ਪਾਪਾ ਨੂੰ ਮਿਲੇ। ਪਾਪਾ ਸਾਨੂੰ ਦੋਵਾਂ ਨੂੰ ਇਕੱਠੇ ਖੁਸ਼ ਦੇਖ ਕੇ ਹੈਰਾਨ ਹੋ ਗਏ ਅਤੇ ਫਿਰ ਸਾਨੂੰ ਦੋਵਾਂ ਨੂੰ ਗਲੇ ਲਾ ਲਿਆ। ਮੈਨੂੰ ਖੁਸ਼ ਦੇਖ ਕੇ ਉਹਨਾਂ ਦੀਆਂ ਅੱਖਾਂ ਵੀ ਭਿੱਜ ਗਈਆਂ। ਸ਼ਾਇਦ ਉਹ ਵੀ ਅਰਮਾਨ ਦੀ ਇਸ ਹਾਲਤ ਕਾਰਨ ਕਾਫੀ ਚਿੰਤਤ ਹੋ ਰਹੇ ਹੋਣ ਅਤੇ ਹੁਣ ਉਹਨੂੰ ਖੁਸ਼ ਵੇਖ ਕੇ ਉਹਨਾਂ ਨੂੰ ਵੀ ਚੰਗਾ ਲੱਗ ਰਿਹਾ ਸੀ। ਫਿਰ ਅਸੀਂ ਸਾਰੇ ਮਿਲ ਕੇ ਨਾਸ਼ਤਾ ਕਰਨ ਲੱਗੇ। ਅਰਮਾਨ ਮੈਨੂੰ ਥੋੜ੍ਹੀ-ਥੋੜ੍ਹੀ ਦੇਰ ਬਾਅਦ ਹਰ ਇੱਕ ਚੀਜ਼ ਆਪਣੇ ਹੱਥੀਂ ਚੁੱਕ ਕੇ ਦੇ ਰਿਹਾ ਸੀ। ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਅਤੇ ਪਾਪਾ ਹੈਰਾਨੀ ਨਾਲ ਅਰਮਾਨ ਨੂੰ ਦੇਖ ਰਹੇ ਸਨ। ਸਿਰਫ ਮੈਂ ਅਤੇ ਅਰਮਾਨ ਹੀ ਇਹ ਸੱਚ ਜਾਣਦੇ ਸੀ ਅਤੇ ਉਹਨਾਂ ਨੇ ਪਾਪਾ ਨੂੰ ਇਸ ਬਾਰੇ ਕੁਝ ਨਹੀਂ ਦੱਸਿਆ ਸੀ। ਮੈਂ ਅਤੇ ਅਰਮਾਨ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਦੇ ਕਿਸੇ ਹੋਰ ਨੂੰ ਇਹ ਨਹੀਂ ਦੱਸਾਂਗੇ ਕਿ ਅਸੀਂ ਪਹਿਲਾਂ ਤੋਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਅਤੇ ਮੈਂ ਹੀ ਉਹ ਕੁੜੀ ਹਾਂ ਜਿਸ ਨਾਲ ਅਰਮਾਨ ਵਿਆਹ ਕਰਵਾਉਣਾ ਚਾਹੁੰਦਾ ਸੀ। ਪਾਪਾ ਨੂੰ ਸੱਚਾਈ ਦਾ ਕੁਝ ਪਤਾ ਨਹੀਂ ਸੀ, ਇਸ ਲਈ ਉਹ ਸਾਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੋ ਰਹੇ ਸਨ।
ਤਾਂ ਇੱਕ ਦਿਨ ਅਰਮਾਨ ਅਚਾਨਕ ਪਾਪਾ ਨੂੰ ਕਹਿਣ ਲੱਗਾ, ਪਾਪਾ, ਮੈਂ ਦਿਲੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸੁਰਭੀ ਨੂੰ ਮੇਰੀ ਜ਼ਿੰਦਗੀ ਦੀ ਸਾਥੀ ਬਣਾਇਆ। ਇਸ ਤੋਂ ਵਧੀਆ ਕੁੜੀ ਮੇਰੇ ਲਈ ਹੋ ਹੀ ਨਹੀਂ ਸਕਦੀ ਸੀ। ਇਹ ਕਹਿ ਕੇ ਅਰਮਾਨ ਉੱਠਿਆ ਅਤੇ ਪਾਪਾ ਨੂੰ ਜਾ ਕੇ ਗਲੇ ਲਾ ਲਿਆ। ਉਸਦੇ ਪਾਪਾ ਦੀਆਂ ਅੱਖਾਂ ਭਿੱਜ ਗਈਆਂ। ਉਹ ਕਾਫੀ ਸਮੇਂ ਤੱਕ ਅਰਮਾਨ ਨੂੰ ਆਪਣੇ ਸੀਨੇ ਨਾਲ ਲਗਾ ਕੇ ਖੜ੍ਹੇ ਰਹੇ। ਸਾਡੇ ਵਿਆਹ ਨੂੰ ਲਗਭਗ ਇੱਕ ਮਹੀਨਾ ਹੋ ਚੁੱਕਾ ਸੀ। ਇੱਕ ਦਿਨ ਉੱਦਾਂ ਹੀ ਬੈਠੇ ਹੋਏ ਮੈਨੂੰ ਅਰਮਾਨ ਦੀ ਮਾਂ ਦਾ ਖਿਆਲ ਆਇਆ ਤਾਂ ਮੈਂ ਉਸ ਨੂੰ ਪੁੱਛ ਹੀ ਲਿਆ, ਅਰਮਾਨ, ਤੁਹਾਡੇ ਮੰਮੀ ਕਿੱਥੇ ਹਨ? ਮੈਂ ਕਦੇ ਵੀ ਉਹਨਾਂ ਬਾਰੇ ਕੁਝ ਸੁਣਿਆ ਨਹੀਂ, ਨਾ ਹੀ ਉਹਨਾਂ ਦੀ ਕੋਈ ਤਸਵੀਰ ਵੇਖੀ। ਇਸ ਘਰ ਵਿੱਚ ਵੀ ਮੈਨੂੰ ਉਹਨਾਂ ਦੀ ਕੋਈ ਤਸਵੀਰ ਦਿਖਾਈ ਨਹੀਂ ਦਿੱਤੀ, ਜਦੋਂ ਕਿ ਤੁਹਾਡੇ ਬਚਪਨ ਦੀਆਂ ਤਸਵੀਰਾਂ ਅਤੇ ਪਾਪਾ ਦੀਆਂ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਘਰ ਵਿੱਚ ਹਰ ਥਾਂ ਲੱਗੀਆਂ ਹੋਈਆਂ ਹਨ। ਮੇਰੀ ਗੱਲ ਸੁਣ ਕੇ ਅਰਮਾਨ ਹੌਲੀ ਜਿਹੇ ਹੱਸਿਆ ਅਤੇ ਕਹਿਣ ਲੱਗਾ, ਚਲੋ ਅੱਜ ਇਹ ਸੱਚ ਵੀ ਦੱਸ ਹੀ ਦਿੰਦਾ ਹਾਂ। ਮੇਰੇ ਮੰਮੀ ਪਾਪਾ ਦਾ ਵਿਆਹ ਅਸਲ ਵਿੱਚ ਇੱਕ ਵਿਆਹ ਨਹੀਂ ਸੀ, ਉਹ ਤਾਂ ਦੋ ਪਰਿਵਾਰਾਂ ਦੇ ਕਾਰੋਬਾਰ ਵਧਾਉਣ ਅਤੇ ਇੱਕ ਦੂਜੇ ਦਾ ਸਟੇਟਸ ਉੱਚਾ ਕਰਨ ਲਈ ਇੱਕ ਸੌਦਾ ਸੀ, ਜਿਸ ਨੂੰ ਦੋਹਾਂ ਨੇ ਮਨਜ਼ੂਰ ਕੀਤਾ ਅਤੇ ਇੱਕ ਦੂਜੇ ਨੂੰ ਕਬੂਲ ਕਰ ਲਿਆ। ਮੰਮੀ ਆਪਣੀ ਸੋਸ਼ਲ ਲਾਈਫ ਵਿੱਚ ਜ਼ਿਆਦਾਤਰ ਬਿਜ਼ੀ ਰਹਿੰਦੀ ਸੀ। ਉਹ ਕਲੱਬ ਜਾਂਦੀ, ਪਾਰਟੀਆਂ ਕਰਦੀ ਅਤੇ ਪਾਪਾ ਹਰ ਵੇਲੇ ਆਪਣੇ ਬਿਜ਼ਨਸ ਨੂੰ ਅਗਾਂਹ ਵਧਾਉਣ ਲਈ ਕੁਝ ਨਾ ਕੁਝ ਨਵਾਂ ਸੋਚਦੇ ਰਹਿੰਦੇ। ਦੋਹਾਂ ਦਾ ਰਿਸ਼ਤਾ ਤਾਂ ਸੀ, ਪਰ ਉਹ ਇੱਕ ਦੂਜੇ ਦੇ ਨਾਲ ਨਹੀਂ ਸਨ। ਉਹਨਾਂ ਦੇ ਰਿਸ਼ਤੇ ਵਿੱਚ ਪਿਆਰ ਨਹੀਂ ਸੀ। ਇਸੇ ਦੌਰਾਨ ਨਾ ਚਾਹੁੰਦੇ ਹੋਏ ਵੀ ਕਿਤੋਂ ਮੈਂ ਵੀ ਜਨਮ ਲੈ ਲਿਆ। ਹਾਲਾਂਕਿ ਮੰਮੀ ਨੂੰ ਬੱਚਾ ਨਹੀਂ ਚਾਹੀਦਾ ਸੀ। ਉਹ ਆਪਣੇ ਪੈਰਾਂ ਵਿੱਚ ਕਿਸੇ ਤਰ੍ਹਾਂ ਦੀਆਂ ਬੇੜੀਆਂ ਨਹੀਂ ਚਾਹੁੰਦੀ ਸੀ, ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅਤੇ ਮੈਂ ਇਸ ਦੁਨੀਆ ਵਿੱਚ ਆ ਗਿਆ। ਜਨਮ ਹੋਣ ਤੋਂ ਕੁਝ ਦਿਨ ਤੱਕ ਮੰਮੀ ਪਾਪਾ ਦਾ ਮੂਡ ਠੀਕ ਰਿਹਾ, ਪਰ ਉਹਨਾਂ ਵਿਚਕਾਰ ਫਿਰ ਤੋਂ ਝਗੜੇ ਹੋਣ ਲੱਗ ਪਏ। ਮੰਮੀ ਨੂੰ ਇਹ ਗਿਲਾ ਸੀ ਕਿ ਪਾਪਾ ਉਹਨਾਂ ਨੂੰ ਸਮਾਂ ਨਹੀਂ ਦਿੰਦੇ ਅਤੇ ਪਾਪਾ ਨੂੰ ਵੀ ਇਹ ਸ਼ਿਕਾਇਤ ਸੀ ਕਿ ਜਦੋਂ ਮੈਂ ਘਰ ਆਉਂਦਾ ਹਾਂ ਤਾਂ ਤੂੰ ਘਰ ਵਿੱਚ ਨਹੀਂ ਹੁੰਦੀ। ਇਸ ਤਰ੍ਹਾਂ ਦੋਹਾਂ ਦੇ ਝਗੜੇ ਵਧਣ ਲੱਗੇ। ਉਸ ਸਮੇਂ ਤੱਕ ਮੈਂ ਲਗਭਗ 6 ਸਾਲਾਂ ਦਾ ਹੋ ਚੁੱਕਾ ਸੀ। ਉਹੀ ਦਿਨ ਸਨ ਜਦੋਂ ਮੰਮੀ ਦੇ ਇੱਕ ਅਫੇਅਰ ਬਾਰੇ ਸੁਣਨ ਨੂੰ ਮਿਲਿਆ। ਮੰਮੀ ਅਕਸਰ ਆਪਣੇ ਨਾਲੋਂ ਛੋਟੀ ਉਮਰ ਦੇ ਇੱਕ ਮੁੰਡੇ ਦੇ ਨਾਲ ਦਿਸਣ ਲੱਗੀ ਸੀ। ਪਾਪਾ ਨੂੰ ਤਾਂ ਪਹਿਲਾਂ ਵਾਂਗ ਆਪਣੇ ਬਿਜ਼ਨਸ ਤੋਂ ਹੀ ਫੁਰਸਤ ਨਹੀਂ ਸੀ, ਪਰ ਕੋਈ ਨਾ ਕੋਈ ਜਾਣਕਾਰ ਉਹਨਾਂ ਨੂੰ ਮੰਮੀ ਬਾਰੇ ਦੱਸ ਹੀ ਦਿੰਦਾ। ਜਦੋਂ ਵੀ ਪਾਪਾ ਨੂੰ ਕੁਝ ਪਤਾ ਲੱਗਦਾ ਤਾਂ ਉਹ ਨਸ਼ੇ ਵਿੱਚ ਧੁੱਤ ਹੋ ਕੇ ਘਰ ਆਉਂਦੇ ਅਤੇ ਮੰਮੀ ਨੂੰ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਦੇ। ਕਈ ਵਾਰ ਤਾਂ ਮੰਮੀ ਉੱਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕਰਦੇ, ਪਰ ਇੱਕ ਤਾਂ ਉਹ ਨਸ਼ੇ ਵਿੱਚ ਹੁੰਦੇ ਅਤੇ ਦੂਜੀ ਗੱਲ ਮੰਮੀ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਦੀ ਅਤੇ ਫਿਰ ਇੱਕ ਦਿਨ ਮੰਮੀ ਨੇ ਤਲਾਕ ਦਾ ਕੇਸ ਕਰ ਦਿੱਤਾ। ਜਦੋਂ ਪਾਪਾ ਨੂੰ ਨੋਟਿਸ ਮਿਲਿਆ ਤਾਂ ਉਹ ਜਲਦੀ ਮੰਮੀ ਕੋਲ ਪਹੁੰਚੇ ਅਤੇ ਉਹਨਾਂ ਨੂੰ ਮਨਾਉਣ ਲਈ ਮਿੰਨਤਾਂ ਕਰਨ ਲੱਗੇ।
ਕਿਉਂਕਿ ਬਿਜ਼ਨਸ ਵਿੱਚ 50% ਦੀ ਸ਼ੇਅਰ ਹੋਲਡਰ ਮੰਮੀ ਸੀ ਅਤੇ ਜੇਕਰ ਮੰਮੀ ਦਾ ਉਹਨਾਂ ਦੇ ਨਾਲੋਂ ਤਲਾਕ ਹੋ ਜਾਂਦਾ ਤਾਂ ਇਸ ਦਾ ਮਤਲਬ ਸੀ ਕਿ ਅੱਧਾ ਬਿਜ਼ਨਸ ਪਾਪਾ ਦੇ ਹੱਥੋਂ ਨਿਕਲ ਜਾਂਦਾ। ਪਾਪਾ ਨੇ ਮੰਮੀ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੰਮੀ ਆਪਣੀ ਜ਼ਿੱਦ ਤੇ ਅੜੀ ਰਹੀ। ਉਸ ਉੱਪਰ ਤਾਂ ਨਵੇਂ ਇਸ਼ਕ ਦੇ ਭੂਤ ਚੜ੍ਹੇ ਹੋਏ ਸਨ। ਉਹ ਪਾਪਾ ਤੋਂ ਤਲਾਕ ਲੈ ਕੇ ਦੂਜਾ ਵਿਆਹ ਕਰਵਾਉਣਾ ਚਾਹੁੰਦੀ ਸੀ। ਮੰਮੀ ਨੂੰ ਪਤਾ ਸੀ ਕਿ ਪਾਪਾ ਉਹਨਾਂ ਨੂੰ ਆਸਾਨੀ ਨਾਲ ਤਲਾਕ ਨਹੀਂ ਦੇਣਗੇ, ਇਸ ਲਈ ਉਹਨਾਂ ਨੇ ਅਦਾਲਤ ਵਿੱਚ ਕੇਸ ਕਰ ਦਿੱਤਾ। ਪਾਪਾ ਨੇ ਵੀ ਆਪਣੀ ਤਰਫੋਂ ਵਧੀਆ ਵਕੀਲ ਕੀਤਾ, ਪਰ ਮੰਮੀ ਦਾ ਵਕੀਲ ਕੇਸ ਜਿੱਤ ਗਿਆ ਅਤੇ ਅਦਾਲਤ ਵੱਲੋਂ ਮੰਮੀ ਨੂੰ ਤਲਾਕ ਮਿਲ ਗਿਆ। ਇਸ ਦੇ ਨਾਲ-ਨਾਲ ਪਾਪਾ ਨੂੰ ਮੰਮੀ ਦੇ 50% ਸ਼ੇਅਰ ਵੀ ਵਾਪਸ ਕਰਨੇ ਪਏ। ਇਹ ਪਾਪਾ ਲਈ ਇੱਕ ਬਹੁਤ ਵੱਡਾ ਝਟਕਾ ਸੀ। ਉਹਨਾਂ ਨੂੰ ਇਹ ਬਿਜ਼ਨਸ ਮੁੜ ਖੜ੍ਹਾ ਕਰਨ ਵਿੱਚ ਕਾਫੀ ਸਮਾਂ ਲੱਗਿਆ। ਪਾਪਾ ਨੂੰ ਮੰਮੀ ਨਾਲ ਬਹੁਤ ਪਿਆਰ ਸੀ ਜਾਂ ਪਤਾ ਨਹੀਂ ਕੀ ਸੀ, ਪਰ ਪਾਪਾ ਨੇ ਕਦੇ ਦੁਬਾਰਾ ਵਿਆਹ ਨਹੀਂ ਕਰਵਾਇਆ। ਪਾਪਾ ਨੇ ਘਰ ਵਿੱਚੋਂ ਮੰਮੀ ਦੀ ਇੱਕ-ਇੱਕ ਚੀਜ਼ ਕੱਢ ਕੇ ਬਾਹਰ ਸੁੱਟ ਦਿੱਤੀ ਸੀ। ਇੱਥੋਂ ਤੱਕ ਕਿ ਉਹਨਾਂ ਦੀਆਂ ਤਸਵੀਰਾਂ ਵੀ ਘਰ ਵਿੱਚ ਨਹੀਂ ਰੱਖੀਆਂ। ਮੈਂ ਬਚਪਨ ਤੋਂ ਹੀ ਇਹ ਸਭ ਦੇਖਦਾ ਆ ਰਿਹਾ ਸੀ, ਇਸ ਲਈ ਮੇਰੇ ਉੱਪਰ ਇਹਨਾਂ ਝਗੜਿਆਂ ਦਾ ਬਹੁਤ ਗਹਿਰਾ ਪ੍ਰਭਾਵ ਪਿਆ। ਮੰਮੀ ਦੀ ਬੇਵਫਾਈ ਅਤੇ ਰੋਜ਼-ਰੋਜ਼ ਦੇ ਝਗੜੇ, ਮੈਂ ਔਰਤਾਂ ਉੱਤੇ ਭਰੋਸਾ ਕਰਨਾ ਛੱਡ ਦਿੱਤਾ। ਮੈਂ ਆਪਣੇ ਲਈ ਇੱਕ ਅਜਿਹਾ ਜੀਵਨ ਸਾਥੀ ਨਹੀਂ ਚਾਹੁੰਦਾ ਸੀ, ਨਾ ਹੀ ਆਪਣੀ ਜ਼ਿੰਦਗੀ ਵਿੱਚ ਅਜਿਹੀ ਔਰਤ ਜਿਸ ਨੂੰ ਨਾ ਘਰ ਦੀ ਫਿਕਰ ਹੋਵੇ, ਨਾ ਆਪਣੇ ਪਤੀ ਦੀ ਅਤੇ ਨਾ ਹੀ ਆਪਣੇ ਬੱਚੇ ਦੀ। ਜਿਸ ਨੂੰ ਇਹ ਤਾਂ ਪਤਾ ਹੋਵੇ ਕਿ ਸ਼ਾਮ ਨੂੰ ਕਿੰਨੇ ਵਜੇ ਕਲੱਬ ਜਾਣਾ ਹੈ, ਪਰ ਇਹ ਨਾ ਪਤਾ ਹੋਵੇ ਕਿ ਸ਼ਾਮ ਨੂੰ ਉਸ ਦਾ ਪੁੱਤ ਤੇ ਪਤੀ ਕੀ ਖਾਣਗੇ। ਜਿਸ ਨੂੰ ਗੈਰ ਮਰਦਾਂ ਤੋਂ ਆਪਣੀ ਤਾਰੀਫ਼ ਸੁਣ ਕੇ ਖੁਸ਼ੀ ਮਿਲਦੀ ਹੋਵੇ। ਮੈਨੂੰ ਅਜਿਹੀ ਔਰਤ ਨਹੀਂ ਚਾਹੀਦੀ ਸੀ। ਮੈਂ ਤਾਂ ਚਾਹੁੰਦਾ ਸੀ ਕਿ ਇੱਕ ਅਜਿਹੀ ਔਰਤ ਜੋ ਸਿਰਫ ਮੇਰੇ ਪਿਆਰ ਤੇ ਧਿਆਨ ਦੀ ਭੁੱਖੀ ਹੋਵੇ, ਜੋ ਮੈਨੂੰ ਪਿਆਰ ਕਰੇ, ਮੇਰੇ ਘਰ ਨੂੰ ਇਮਾਨਦਾਰੀ ਨਾਲ ਸੰਭਾਲੇ ਅਤੇ ਇੱਕ ਪਿਆਰਾ ਘਰ ਬਣਾ ਕੇ ਰੱਖੇ ਅਤੇ ਜਦੋਂ ਮੈਂ ਘਰ ਵਾਪਸ ਆਵਾਂ ਤਾਂ ਹੱਸਦੀ ਹੋਈ ਮੇਰਾ ਦਰਵਾਜ਼ੇ 'ਤੇ ਸਵਾਗਤ ਕਰੇ। ਅਤੇ ਜਦੋਂ ਮੈਂ ਤੈਨੂੰ ਵੇਖਿਆ ਤਾਂ ਮੈਨੂੰ ਲੱਗਾ ਕਿ ਤੂੰ ਹੀ ਉਹ ਔਰਤ ਹੈ ਜੋ ਮੇਰੀ ਜ਼ਿੰਦਗੀ ਵਿੱਚ ਇਹ ਸਭ ਲਿਆ ਸਕਦੀ ਹੈ। ਹਾਲਾਂਕਿ ਮੈਂ ਆਪਣੀ ਸੁਸਾਇਟੀ ਵਿੱਚ ਕਈ ਕੁੜੀਆਂ ਦੇਖੀਆਂ ਅਤੇ ਬਹੁਤੀਆਂ ਮੈਨੂੰ ਚੰਗੀਆਂ ਵੀ ਲੱਗੀਆਂ, ਪਰ ਉਹ ਸਾਰੀਆਂ ਮੰਮੀ ਵਰਗੀਆਂ ਹੀ ਸਨ। ਉਹਨਾਂ ਦੇ ਵਿਚਾਰ, ਉਹਨਾਂ ਦੀ ਜ਼ਿੰਦਗੀ ਮੰਮੀ ਵਾਂਗ ਹੀ ਸੀ। ਮੈਂ ਹੌਲੀ-ਹੌਲੀ ਇਹ ਸਭ ਕੁਝ ਛੱਡਣ ਲੱਗਾ ਅਤੇ ਫਿਰ ਪੂਰੀ ਤਰ੍ਹਾਂ ਪਿੱਛੇ ਹਟ ਗਿਆ ਤੇ ਜਦੋਂ ਮੈਂ ਮਾਈਗ੍ਰੇਟ ਹੋ ਕੇ ਆਇਆ, ਮੈਨੂੰ ਲੱਗਿਆ ਕਿ ਹੁਣ ਮੇਰੀ ਖੋਜ ਖਤਮ ਹੋ ਗਈ ਹੈ। ਅਰਮਾਨ ਨੇ ਇਹ ਕਹਿੰਦੇ ਹੋਏ ਪਿਆਰ ਨਾਲ ਮੇਰੇ ਮੋਢੇ ਉੱਤੇ ਹੱਥ ਰੱਖਿਆ। ਮੈਂ ਵੀ ਆਪਣਾ ਸਿਰ ਉਸ ਦੇ ਸੀਨੇ ਨਾਲ ਲਾ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਅਰਮਾਨ ਦਾ ਪਿਆਰ ਅਤੇ ਸਾਥ ਹਮੇਸ਼ਾ ਮੇਰੇ ਨਾਲ ਰਹੇਗਾ ਅਤੇ ਅਗਲੀ ਜ਼ਿੰਦਗੀ ਵਿੱਚ ਹੁਣ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।